ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ Noor family vlog channel ਤੇ। ਹਾਂਜੀ, ਸਵੇਰ ਦਾ ਟਾਈਮ ਹੋ ਗਿਆ, ਤਕਰੀਬਨ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਤੇ ਮੈਂ ਸਾਰੇ ਕੰਮ ਕਰ ਰਹੀ ਸੀ ਜੀ ਖਤਮ। ਥੋੜਾ ਟਾਈਮ ਮੈਂ ਰੈਸਟ ਵੀ ਕਰ ਲਈ। ਅੱਜ ਨਾ ਮੇਰੀ ਮਸ਼ੀਨ ਦਾ ਪੈਰ ਖਰਾਬ ਹੋਇਆ ਪਿਆ, ਉਹਦੇ ਕਰਕੇ ਮੇਰੀ ਮਸ਼ੀਨ ਦਾ ਕੰਮ ਖੜਾ ਵਾ ਤੇ ਰਿਪੇਅਰ ਇਹਨਾਂ ਦੇ ਪਾਪਾ ਨੂੰ ਦਿਖਾਇਆ ਸੀ ਸੁਬਾਹ, ਪਰ ਉਹਦੀ ਵਾਇਰ ਆ ਜਿਹੜੀ ਉਹ ਵਿੱਚੋਂ ਖਰਾਬ ਹੋਈ ਪਈ ਸੀ, ਛੋਟੀ ਸੀ। ਫਿਰ ਹੁਣ ਵਾਇਰ ਨਵੀਂ ਪਵਾਉਣੀ ਦਿੱਤੀ ਹੋਈ ਆ। ਜਿਹੜੀ ਵਾਇਰ ਹੈ ਜੀ ਉਹ ਨਵੀਂ ਪਵਾਉਣੀ ਦਿੱਤੀ ਹੋਈ ਹੈਗੀ ਤੇ ਉਹਨਾਂ ਚਿਰ ਚਲੋ ਹਨਾ, ਜਿੰਨਾ ਚਿਰ ਰਿਪੇਅਰ ਨਹੀਂ ਹੁੰਦਾ ਓਨਾ ਚਿਰ ਆਪਾਂ ਫ੍ਰੀ ਕਾਹਨੂੰ ਬੈਠਣਾ। ਮੇਰੇ ਕੋਲ ਇਹ ਹੈਗਾ ਸ਼ਰਟ ਦਾ ਪੀਸ, ਯੈਲੋ ਕਲਰ ਦਾ, ਇਹ ਮਿੱਠਾ ਜਿਹਾ ਯੈਲੋ ਕਲਰ ਹੈਗਾ। ਮੈਂ ਸੋਚਿਆ ਵੀ ਚਲੋ ਇਹ ਤੇ ਆਪਾਂ ਪੇਂਟ ਕਰ ਲੈਂਦੇ ਆਂਗੇ। ਮੈਂ ਡਿਜ਼ਾਈਨ ਬਸ ਸਿਲੈਕਟ ਕਰ ਲਿਆ, ਜ਼ਿਆਦਾ ਕੋਈ ਉਹ ਨਹੀਂ ਹੈਗਾ, ਨਾਰਮਲ ਜਿਹਾ ਡਿਜ਼ਾਈਨ ਆ ਤੇ ਪੇਂਟ ਕਰਦੇ ਆ ਆਪਾਂ ਇਹਨੂੰ। ਮੈਂ ਤੁਹਾਨੂੰ ਦਿਖਾਉਂਗੀ ਵੀ ਕਿੱਦਾਂ ਦਾ ਲੱਗਿਆ ਪੇਂਟ ਕਰਕੇ, ਆਪਾਂ ਨਾਲ ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਤੇ ਤੁਸੀਂ ਵੀ ਆਪਣੀ ਵੀਡੀਓ ਨੂੰ ਜ਼ਰੂਰ ਜੀ ਸਪੋਰਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਏ ਹੋ, ਤੇ ਅੱਗੇ ਵੀ ਆਪਣੇ ਚੈਨਲ ਨੂੰ ਸ਼ੇਅਰ ਕਰਿਓ। ਜੇਕਰ ਤੁਸੀਂ ਪੇਂਟ ਰਿਲੇਟਡ ਕੋਈ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਸਾਡੇ ਨਾਲ ਕੰਟੈਕਟ ਕਰਿਓ, ਸਾਨੂੰ ਕਮੈਂਟ ਕਰਿਓ। ਤੇ ਬਾਕੀ ਮੈਂ ਸੋਚ ਰਹੀ ਹਾਂ ਮੈਂ ਸੂਟ ਹਨਾ ਤਿਆਰ ਕਰਕੇ ਦੋ ਚਾਰ, ਮੈਨੂੰ ਪਿੰਡ 'ਚ ਵੀ ਕਹਿ ਰਹੇ ਨੇ ਹਨਾ ਆਪਣੇ ਯਾਨੀ ਕਿ ਪਿੰਡ 'ਚ ਵੀ ਤੁਸੀਂ ਦੋ ਚਾਰ ਸੂਟ ਤਿਆਰ ਕਰਕੇ ਰੱਖ ਲਓ ਹਨਾ, ਜਿਵੇਂ ਹੁਣ ਤਿਉਹਾਰਾਂ ਦਾ ਟਾਈਮ ਆ ਗਿਆ। ਪਹਿਲਾਂ ਮੈਂ ਦੋ ਸੂਟ ਕੀਤੇ ਸੀਗੇ, ਉਹ ਮੇਰੇ ਸੇਲ ਹੋ ਗਏ ਤੇ ਉਹ ਲੈ ਗਏ ਸੀਗੇ, ਯਾਨੀ ਕਿ ਕਰੇ ਕਿਸੇ ਹੋਰ ਦੇ ਸੀ, ਬਟ ਉਹਨਾਂ ਨੂੰ ਪਸੰਦ ਆ ਗਈ ਕੱਪੜਾ, ਉਹ ਮੈਂ ਆਪ ਲਿਆਂਦਾ ਸੀਗਾ ਤੇ ਹੁਣ ਮੈਂ ਉਹਨਾਂ ਦੇ ਹੋਰ ਲੈ ਕੇ ਕਰਦੇ ਆ। ਤੇ ਇਹ ਵਾਲਾ ਸੂਟ ਮੈਂ ਕਰਨ ਲੱਗੀ ਪੇਂਟ। ਜੇਕਰ ਤੁਹਾਨੂੰ ਵੀ ਇੰਟਰਸਟ ਹੈਗਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਜ਼ਰੂਰ। ਤੇ ਚਲੋ ਜੀ ਆਪਾਂ ਕਰਦੇ ਹਾਂ ਹੁਣ ਪੇਂਟ। ਪਹਿਲਾਂ ਮੈਂ ਨਿਸ਼ਾਨੀਆਂ ਵਗੈਰਾ ਲਾ ਲਾਂ, ਮਾਰਕਿੰਗ ਵਗੈਰਾ ਕਰ ਲਾਂ ਆਪਾਂ ਇਹਦੇ। ਹਾਂਜੀ, ਮੈਂ ਲੱਗੀ ਪੇਂਟ ਕਰਨ। ਮੈਂ ਨਿਸ਼ਾਨੀਆਂ ਵਗੈਰਾ ਲਗਾ ਲਈਆਂ ਸੀਗੀਆਂ ਤੇ ਮੈਂ ਥੋੜਾ ਜਿਹਾ ਨਾ ਫੁੱਲ ਇਸ ਵਾਰੀ ਡਰਾ ਕੀਤਾ ਕਿਉਂਕਿ ਮੈਂ ਨਵਾਂ ਜਿਹਾ ਟਰਾਈ ਕੀਤਾ ਫੁੱਲ। ਤੇ ਦੇਖੋ ਜੀ, ਵੈਸੇ ਤਾਂ ਸਟੈਂਸਲ ਨਾਲ ਬਣਾਉਂਦੇ ਨੇਗੇ ਤੇ ਪਰ ਮੈਂ ਇਹ ਪੈਨ ਨਾਲ ਲੀਕ ਕੇ ਬਣਾਇਆ। ਕਲੋਜ਼ ਤੋਂ ਆ ਕੇ ਦਿਖਾਇਆ ਇੱਕ ਵਾਰੀ ਤੇ ਦੱਸਿਓ ਤੁਸੀਂ ਵੀ ਕਿੱਦਾਂ ਦਾ ਬਣਿਆ। ਆ ਦੇਖੋ, ਇਦਾਂ ਦਾ ਇਹ ਫਲਾਰ ਹੈਗਾ ਬਿਲਕੁਲ। ਜਿਹੜਾ ਮੈਂ ਕਲਰ ਆ ਇਹ ਬਿਲਕੁਲ ਯਾਨੀ ਪਤਲਾ ਕਰਕੇ ਲਿਆ ਗਾ, ਜ਼ਿਆਦਾ ਗਾੜਾ ਨਹੀਂ ਮੈਂ ਲਿਆ ਹੈਗਾ। ਇਹ ਕਲਰ ਬਿਲਕੁਲ ਦੇਖੋ ਬਿਲਕੁਲ ਹੀ ਪਤਲਾ ਹੈਗਾ। ਕਿਵੇਂ ਦਾ ਜੀ ਲੱਗਿਆ ਤੁਹਾਨੂੰ ਵੀ ਡਿਜ਼ਾਈਨ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿੱਥੋਂ ਜਿੱਥੋਂ ਆਪਾਂ ਨੂੰ ਖਾਲੀ ਲੱਗਦਾ ਗਿਆ ਉੱਥੋਂ ਉੱਥੋਂ ਆਪਾਂ ਥੋੜਾ ਜਿਹਾ ਅਲੱਗ ਤੋਂ ਫਿਲ ਕਰ ਦਾਂਗੇ।
ਬਿਲਕੁਲ ਸਿੰਪਲ ਜਿਹਾ ਡਿਜ਼ਾਈਨ ਆ, ਕੋਈ ਜ਼ਿਆਦਾ ਸ਼ੇਡ ਨਹੀਂ, ਕੁਛ ਨਹੀਂ ਹੈਗਾ ਇਹ 'ਚ, ਨਾਰਮਲ ਜਿਹਾ ਡਿਜ਼ਾਈਨ ਆ ਇਹ। ਹਾਂਜੀ, ਦੇਖੋ ਆਪਾਂ ਇਹਨਾਂ ਸੂਟ ਆ ਜਿਹੜਾ ਪੇਂਟ ਕਰਤਾ, ਤੇ ਹੁਣ ਮੈਂ ਲਗਾਉਣੀ ਆ ਇਹਦੇ ਵਿੱਚ ਸਿੱਪੀਆਂ ਤੇ ਮੋਤੀ, ਮੈਂ ਉਹ ਵੀ ਲੱਗੀ ਹੋਈਆਂ ਦੇਖੋ ਲਗਾਉਣ। ਤੇ ਬਸ ਹੁਣ ਮੈਂ ਉੱਠ ਕੇ ਪਹਿਲਾਂ ਤਾਂ ਚਾਹ ਪਾਣੀ ਕਰਦੇ ਆਪਾਂ ਬੱਚਿਆਂ ਨੇ, ਕਿਉਂਕਿ ਨੂਰ ਆਪਣੀ ਆ ਗਈ, ਨੂਰ ਆਪਣੀ ਆ ਗਈ ਸਕੂਲ ਤੋਂ, ਤੇ ਪਹਿਲਾਂ ਆਪਾਂ ਉਹਨੂੰ ਚਾਹ ਪਾਣੀ ਕਰ ਲਈਏ। ਦੇਖੋ ਆਹ ਚੀਜ਼ ਮੈਂ ਇਦਾਂ ਲਗਾ ਰਹੀ ਹੈਗੀ, ਐਵੇਂ ਰਾਉਂਡ ਰਾਉਂਡ ਲਗਾਉਂਗੀ, ਕਿਸੇ ਕਿਸੇ ਉੱਤੇ ਲਗਾਉਂ ਆਪਾਂ, ਸਾਰੀਆਂ ਤੇ ਨਹੀਂ ਲਗਾਉਂਦੇ ਹੈਗੇ, ਫਿਰ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਣਾ। ਤੇ ਸਿੱਪੀ ਆ ਜਿਹੜੀ ਆ ਆਪਾਂ ਵਿਚਾਰਲੇ ਇਹਦੇ ਵਿੱਚ ਸਾਰੇ ਹਰ ਇੱਕ ਦੇ ਵਿੱਚ ਜਿਹੜਾ ਦੇਵਾਂਗੇ, ਜਿਹੜੀ ਸਿੱਪੀ ਆ ਆਰੀ ਦੇ ਨਾਲ, ਤੇ ਜਿਹੜੇ ਮੋਤੀ ਨੇ ਆਪਾਂ ਕੱਲਾ ਜਿਹੜੀ ਆਹ ਵਾਲੇ ਨੇਗੇ ਬਣੇ ਹੋਏ ਇਹਨਾਂ ਦੇ ਉੱਪਰ ਉੱਪਰ ਦੀ ਦੇਵਾਂਗੇ ਕੱਲੇ, ਜਿਹੜੇ ਬਰੀਕ ਮੋਤੀ ਹੁੰਦੇ ਨੇ ਆਪਣੇ, ਘੱਟ ਦਾਣਾ ਕਹਿ ਦਿੰਦੇ ਆ ਜਿਵੇਂ ਉਹ ਚੀਜ਼। ਤੇ ਚਲੋ ਜੀ, ਪਹਿਲਾਂ ਆਪਾਂ ਚਾਹ ਪਾਣੀ ਬਣਾ ਲਈਏ। ਤੇ ਕਿਵੇਂ ਨਹੀਂ ਕੋਈ ਨਹੀਂ ਖਾਂਦਾ, ਨੂਰ ਦਾ ਫੇਵਰੇਟ ਹੈ ਜੀ ਆਲੂ ਭੁਜੀਆ। ਸੁਬਾਹ ਕੁਛ ਨਾਲ ਲੈ ਗਈ, ਕੁਛ ਹੁਣ ਰੱਖ ਕੇ ਗਈ ਆ, ਕਹਿੰਦੀ ਤੂੰ ਖਾ ਨਾ ਲਵੇ, ਤੇ ਉਹਨੂੰ ਫਿਕਰ ਲੱਗਿਆ ਪਿਆ ਗਾ। ਚਲੋ ਜੀ, ਆਪਾਂ ਪਹਿਲਾਂ ਚਾਹ ਪਾਣੀ ਕਰ ਲਈਏ, ਜਿੰਨਾ ਕੁ ਮੈਂ ਕੀਤਾ ਮੈਂ ਤੁਹਾਨੂੰ ਦਿਖਾਤਾ। ਤੇ ਬਸ ਇਸ ਤੋਂ ਬਾਅਦ ਹੁਣ ਆਪਾਂ ਫਿਰ ਦੁਬਾਰੇ ਲੱਗਾਂਗੇ। ਪਹਿਲਾਂ ਮੇਰੀ ਸਲਾਹ ਸੀ, ਮੈਂ ਕਹਿਣਾ ਵੀ ਇਕੱਲਾ ਪੇਂਟ ਪੇਂਟ ਦਾ ਕੰਮ ਪਹਿਲਾਂ ਨਿਬੇੜ ਦਈਏ, ਫਿਰ ਮੈਂ ਘਾਟੇ ਤੇ ਲਗਾਉਣਾ ਵੀ ਔਖਾ ਹਨਾ ਵਾਰੀ ਵਾਰੀ। ਤੇ ਫਟ ਦੇਖਦੇ ਆਂਗੇ ਕਿਵੇਂ ਦਾ ਬਣਦਾ, ਮੈਂ ਤੁਹਾਡੇ ਨਾਲ ਸ਼ੇਅਰ ਕਰੀ ਜਾਵਾਂ ਨਾਲ ਹੁੰਦੇ। ਚਲੋ ਜੀ, ਪਹਿਲਾਂ ਆਪਾਂ ਚਾਹ ਪਾਣੀ ਦਾ ਕਰ ਲਈਏ, ਚਾਹ ਪਾਣੀ ਨਿਬੇੜ ਲਈਏ। ਅੱਜ ਇਹ ਬੱਦਲਵਾਈ ਵੀ ਬਹੁਤ ਹੋਈ ਪਈ ਆ, ਮੀਂਹ ਵੀ ਬਹੁਤ ਆਇਆ ਦੁਪਹਿਰੇ ਦੁਪਹਿਰੇ, ਤਕਰੀਬਨ ਮੈਨੂੰ ਲੱਗਦਾ ਗਿਆਰਾਂ ਵਜੇ ਦਾ ਮੀਂਹ ਪੈਣ ਲੱਗਿਆ ਹੋਇਆ। ਵੈਸੇ ਬੱਦਲਵਾਈ ਤਾਂ ਸੁਬਾਹ ਦੀ ਬਣੀ ਹੋਈ, ਕਿਣਮਿਣ ਜਿਹੀ ਹੋਈ ਜਾਂਦੀ ਆ, ਪਰ ਗਿਆਰਾਂ ਵਜੇ ਨਾ ਬਹੁਤ ਜ਼ਿਆਦਾ ਮੀਂਹ ਆ ਗਿਆ ਸੀ। ਬਾਰਾਂ ਵਜੇ ਤੱਕ ਇੱਕ ਘੰਟੇ ਤਕਰੀਬਨ ਪੂਰਾ ਮੀਂਹ ਪਿਆ ਗਾ। ਤੇ ਮੌਸਮ ਵੀ ਅੱਜ ਪੂਰਾ ਠੰਡਾ ਹੋਇਆ ਪਿਆ, ਗਰਮੀ ਬਿਲਕੁਲ ਵੀ ਨਹੀਂ ਹੈਗੀ। ਦੇਖੋ ਅਸੀਂ ਇੱਕ ਪੱਖੇ ਨਾਲ ਹੀ ਬੈਠੇ ਆਂਗੇ ਵੀ ਏਸੀ ਵਗੈਰਾ ਲਗਾਉਣ ਦੀ ਲੋੜ ਪਈ ਨਹੀਂ ਹੈਗੀ। ਤੇ ਚਲੋ ਜੀ, ਆਪਾਂ ਹੁਣ ਚਾਹ ਪਾਣੀ ਬਣਾ ਲਈਏ, ਫਿਰ ਕਰਦੇ ਆਂ ਗੱਲ। ਸਾਰੇ ਨਾ ਡੇਰੀ ਕਰੀ ਪੁੱਤ, ਕੋਲ ਥੋੜੇ ਥੋੜੇ ਪਾ ਲਾ।
ਭਈਆ ਬਾਹਰ ਪਿਆ।
ਤੂੰ ਕਹੀ ਜਾਂਦੇ ਮੈਂ ਬਾਅਦ ਚ ਵਾਇਸ ਓਵਰ ਕਰੂੰ, ਬਣਾਈ ਜਾ, ਹਲਾ ਨਾ।
ਕੀ ਕਰਕੇ ਆਇਆ? ਪਿੱਛੇ ਪਿੱਛੇ।
ਨੂਰ।
ਹਾਂ। ਹਾਂਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ, ਦੁਪਹਿਰ ਦਾ ਟਾਈਮ ਸੀਗਾ ਜੀ। ਬੱਚੇ ਆ ਗਏ ਸੀ ਸਕੂਲ ਤੋਂ, ਤਕਰੀਬਨ ਇੱਥੇ ਤਿੰਨ ਵੱਜ ਚੁੱਕੇ ਸੀਗੇ। ਅਤੇ ਰੋਟੀ ਵੈਸੇ ਤਾਂ ਮੈਂ ਬਣਾ ਲਈ ਸੀਗੀ, ਪਰ ਬੱਚੇ ਕਹਿੰਦੇ ਰੋਟੀ ਨਹੀਂ ਖਾਣੀ ਹੈਗੀ, ਅਤੇ ਉਹਨਾਂ ਲਈ ਮੈਂ ਬਣਾਉਣ ਲੱਗੀ ਸੀ ਚਾਵਲ। ਮੈਂ ਕਿਹਾ ਚਲੋ ਨਾਲ ਵਿੱਚ ਆਲੂ ਪਾ ਦਿੰਦੇ, ਖਾਸ ਕਰ ਨੂਰ ਆਪਣੀ ਜ਼ਿਆਦਾ ਆਲੂ ਵਗੈਰਾ ਖਾ ਕੇ ਰਾਜੀ ਆ ਨਾ, ਵਿੱਚ ਚੌਲ ਘੱਟ ਖਾਂਦੀ, ਇਹ ਆਲੂ ਜ਼ਿਆਦਾ ਖਾਂਦੀ ਆ ਨਾ। ਅਤੇ ਮੈਂ ਕਿਹਾ ਚਲੋ ਬੱਚਿਆਂ ਦਾ ਪੇਟ ਭਰ ਜੇ ਹੈ ਨਾ, ਉਸ ਤੋਂ ਵੱਧ ਆਪਾਂ ਨੂੰ ਕੀ ਚਾਹੀਦਾ। ਅਤੇ ਨਾਲ ਹੀ ਮੈਂ ਲੈ ਲਏ ਸੀਗੇ ਦੋ ਤਿੰਨ ਪਿਆਜ਼। ਇੱਧਰ ਬੇਟੀ ਲੱਗੀ ਹੋਈ ਸੀ ਆਪਣਾ ਜਿਹੜਾ ਮੈਂ ਪੇਂਟ ਕੀਤਾ ਸੀਗਾ ਸੂਟ, ਉਹਦੇ ਉੱਪਰ ਨਾ ਸਿੱਪੀਆਂ 'ਤੇ ਮੋਤੀ ਜਿਹੇ ਲਾ ਰਹੀ ਸੀ। ਇੱਥੇ ਮੈਨੂੰ ਹਿਚਕੀਆਂ ਲੱਗੀਆਂ ਪਈਆਂ ਸੀਗੀਆਂ। ਅਤੇ ਹਾਂਜੀ, ਬਸ ਬੱਚਿਆਂ ਨੂੰ ਆਪਾਂ ਬਣਾ ਕੇ ਦੇਵਾਂਗੇ ਚਾਵਲ। ਅਤੇ ਛੇਤੀ ਛੇਤੀ ਮੈਨੂੰ ਇੱਦਾਂ ਸੀ, ਮੈਂ ਕਿਹਾ ਚਲੋ ਇਹਨਾਂ ਦਾ ਪੇਟ ਪੂਜਾ ਕਰਵਾ ਦਈਏ ਆਪਾਂ, ਫਿਰ ਆਪਣਾ ਜਿਹੜਾ ਕੰਮ ਆਪਾਂ ਅੱਗੇ ਵਾਲਾ ਉਹ ਲੱਗਾਂਗੇ ਕਰਨ। ਅਤੇ ਹਾਂਜੀ, ਇੱਥੇ ਬਸ ਮੈਂ ਲਗਾਤਾ ਤੜਕਾ, ਵਿੱਚ ਪਾ ਲਏ ਸੀ ਮੈਂ ਦੋ ਟਮਾਟਰ। ਟਮਾਟਰਾਂ ਨਾਲ ਜਿਹੜਾ ਚੌਲਾਂ ਦਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਆ ਜਾਂਦਾ। ਨਾਲ ਹੀ ਮੈਂ ਵਿੱਚ ਹੀ ਆਲੂ ਫਰਾਈ ਕਰ ਲਊਂਗੀ ਅਤੇ ਚੌਲ ਮੈਂ ਧੋ ਕੇ ਰੱਖ ਲਏ ਸੀਗੇ। ਬਸ ਆਪਾਂ ਬਾਅਦ ਵਿੱਚ ਥੋੜ੍ਹਾ ਜਿਹਾ ਚੌਲ ਵਿੱਚ ਪਾ ਕੇ ਕਰ ਦਾਂਗੇ ਫਰਾਈ ਅਤੇ ਪਾਣੀ ਆਪਾਂ ਬਾਅਦ ਵਿੱਚ ਪਾਵਾਂਗੇ ਨਾ। ਤਕਰੀਬਨ ਉਹੀ ਮੈਥਡ ਹੁੰਦਾ ਸਾਰੀਆਂ ਭੈਣਾਂ ਦਾ, ਕੁਛ ਅਲੱਗ ਨਹੀਂ ਹੈਗਾ। ਅਤੇ ਹਾਂਜੀ, ਚਲੋ ਆਪਣਾ ਦੁਪਹਿਰ ਦੇ ਖਾਣੇ ਦਾਣੇ ਦਾ ਹੋ ਗਿਆ ਇੰਤਜ਼ਾਮ। ਇਸ ਤੋਂ ਬਾਅਦ ਮੈਂ ਲੱਗਣਾ ਸੀ ਆਪਣਾ ਜਿਹੜਾ ਸੂਟ ਸੀਗਾ, ਮੈਂ ਕਿਹਾ ਚਲੋ ਆਪਾਂ ਉਹਨੂੰ ਕੰਪਲੀਟ ਕਰ ਹੀ ਦਈਏ ਅੱਜ ਅੱਜ ਫਿਰ ਜੇ ਦੂਜੇ ਦਿਨ 'ਤੇ ਛੱਡਾਂਗੇ ਤਾਂ ਫਿਰ ਦੂਜੇ ਦਿਨ ਹੋਰ ਕੋਈ ਕੰਮ ਨਹੀਂ ਹੋਣਾ ਹੈ ਨਾ। ਅਤੇ ਹਾਂਜੀ, ਇਹ ਦੇਖੋ ਇੱਥੇ ਹੋ ਗਏ ਸੀ ਸ਼ਾਮ ਦਾ ਟਾਈਮ, ਇਹਨਾਂ ਦੇ ਪਾਪਾ ਆ ਗਏ ਸੀ। ਇਹ ਮੈਂ ਮੰਗਵਾਇਆ ਸੀਗਾ ਇੱਕ ਰਿੰਗ ਲਾਈਟ ਵਾਲਾ ਜਿਹੜਾ ਹੁੰਦਾ ਟਰਾਈਪੋਡ ਹੈ ਨਾ, ਇਹ ਮੰਗਵਾਇਆ ਸੀ ਮੈਂ ਆਪਣੀ ਸਿਸਟਰ ਵੀਰਪਾਲ ਤੋਂ, ਉਹਨੇ ਵੀ ਮੰਗਵਾਇਆ ਹੋਇਆ ਸੀਗਾ। ਇਹ ਬਹੁਤ ਜ਼ਿਆਦਾ ਹੈਵੀ ਆ, ਯਾਨੀ ਕਿ ਜਿਹੜਾ ਰਿੰਗ ਲਾਈਟ ਦਾ weight ਆ ਨਾ ਪੂਰਾ, ਇਹਦੇ ਨਾਲ ਨਾ ਉਹ ਹੋ ਜਾਂਦਾ। ਜਿਹੜੇ ਮੇਰੇ ਕੋਲ ਪਹਿਲਾਂ ਨੇ ਉਹ ਤਾਂ ਬਿਲਕੁਲ ਹਲਕੇ ਜਿਹੇ ਨੇ, ਪਰ ਇਹ ਬਹੁਤ ਜ਼ਿਆਦਾ ਹੈਵੀ ਆ। ਅਤੇ ਜਿਹੜੀ ਰਿੰਗ ਲਾਈਟ ਆ ਉਹ ਵੀ ਮੈਂ ਆਪਣੇ ਮੰਗਵਾਈ ਸੀ, ਯਾਨੀ ਆਪਣੇ ਭਣੋਈਏ ਤੋਂ ਮੰਗਵਾਈ ਸੀ, ਵੀਰਪਾਲ ਦੇ ਹਸਬੈਂਡ ਤੋਂ। ਅਗਰ ਤੁਸੀਂ ਵੀ ਕਿਸੇ ਨੇ ਮੰਗਵਾਉਣੀ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਉਹਨਾਂ ਦੀ ਸ਼ੋਪ ਆ ਮੋਬਾਇਲ ਅਸੈਸਰੀ ਵਗੈਰਾ ਦੀ ਹੈ ਨਾ, ਹਰ ਇੱਕ ਸਮਾਨ ਆ ਜਿਹੜਾ ਉਹਨਾਂ ਕੋਲੋਂ ਮਿਲਦਾ ਗਾ, ਜਿੰਨਾ ਵੀ ਇਸ ਦੇ ਨਾਲ ਰਿਲੇਟਡ ਹੁੰਦਾ ਗਾ। ਅਤੇ ਉਹਨਾਂ ਤੋਂ ਮੈਂ ਮੰਗਵਾਈ ਸੀਗੀ ਰਿੰਗ ਲਾਈਟ ਅਤੇ ਟਰਾਈਪੋਡ ਵੀ ਮੈਨੂੰ ਉਹਨਾਂ ਨੇ ਮੰਗਵਾ ਕੇ ਦਿੱਤਾ ਗਾ। ਅਤੇ ਲਓ ਜੀ, ਆਪਾਂ ਨੂੰ ਮਿਲ ਗਿਆ ਗਿਫਟ। ਅਤੇ ਇੱਥੇ ਬੱਚੇ ਦੇਖ ਰਹੇ ਸੀਗੇ ਚਲਾ ਕੇ, ਪਰ ਜਿਹੜੀ ਮੈਂ ਛੋਟੀ ਮੰਗਵਾਈ ਸੀ ਨਾ, ਉਹਦੇ ਮੁਕਾਬਲੇ ਤੇ ਬਹੁਤ।
ਜਿਹੜੀ ਇਹਦੀ ਲਾਈਟ ਆ ਬਹੁਤ ਜ਼ਿਆਦਾ ਵਧੀਆ, ਬਾਕੀ ਸਟੈਂਡ ਦਾ ਵੀ ਜਿਹੜਾ weight ਆ ਬਹੁਤ ਵਧੀਆ ਗਾ। ਹਾਂਜੀ, ਇਹ ਵਾਲਾ ਸੂਟ ਦੇਖੋ ਮੇਰਾ ਹੋ ਗਿਆ ਕੰਪਲੀਟ, ਇਦਾਂ ਦਾ ਇਹ ਬਣ ਕੇ ਰੈਡੀ ਹੋਇਆ। ਛੋਟੇ ਫਲਾਰ ਆਏ ਨੇ ਆਪਣੇ ਛੋਟੇ ਕੋਨਿਆਂ ਤੇ, ਜਿਹੜਾ ਵੱਡਾ ਫਲਾਰ ਆ ਥੋੜ੍ਹਾ ਜਿਹਾ ਆਪਣਾ ਪੱਲੇ ਤੇ, ਜਿਹੜਾ ਇਹ ਵਾਲਾ ਫਲਾਰ ਆ ਜਿਹੜਾ ਮੈਂ ਦਿਖਾ ਰਹੀ ਹਾਂ ਆਪਣਾ ਉੱਪਰ ਆ ਉਹ ਨੈਕ ਦੇ ਕੋਲੇ। ਹਾਂਜੀ, ਕਿੱਦਾਂ ਦਾ ਲੱਗਿਆ ਤੁਹਾਨੂੰ ਸੂਟ ਰੈਡੀ ਹੋਇਆ ਹੋਇਆ ਜ਼ਰੂਰ ਦੱਸਿਓ। ਹਾਂਜੀ, ਇਹ ਜਿਹੜੇ ਫਲਾਰ ਨੇਗੇ ਇਹ ਛੋਟੇ ਛੋਟੇ ਦੋ ਆਉਣਗੇ ਬਾਜੂ ਦੇ ਉੱਪਰ, ਦੋ ਇਦਾਂ ਦੇ ਫੁੱਲ ਆਉਣਗੇ ਜਿਹੜੇ ਬਾਜੂ ਦੇ ਉੱਪਰ ਆਪਾਂ ਬਣਾਵਾਂਗੇ। ਕਿਵੇਂ ਦਾ ਲੱਗਿਆ ਰੈਡੀ ਹੋਇਆ ਸੂਟ, ਪਲੀਜ਼ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹਾਂਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।